ਪ੍ਰਾਚੀਨ ਸ਼ਿਵ ਮੰਦਿਰ ਪਾਰਕ ਕਲਾਨੌਰ ਵਿੱਚ ਦਿਓਲ ਮਲਟੀ ਸਪੈਸ਼ਲਿਟੀ ਹਸਪਤਾਲ ਗੁਰਦਾਸਪੁਰ ਵੱਲੋਂ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਕੈਂਪ ਵਿੱਚ ਹਰ ਕਿਸਮ ਦੀ ਬਿਮਾਰੀ ਦੇ ਮਾਹਰ ਡਾਕਟਰਾਂ ਦੀ ਟੀਮ ਵੱਲੋਂ 200 ਦੇ ਕਰੀਬ ਮਰੀਜ਼ਾਂ ਦਾ ਮੁਫਤ ਚੈੱਕਅਪ ਕੀਤਾ ਗਿਆ ਅਤੇ ਉਹਨਾਂ ਨੂੰ ਦਵਾਈਆਂ ਵੀ ਮੁਫਤ ਵੰਡੀਆਂ ਗਈਆਂ। ਕਿਸ ਮਕਸਦ ਨਾਲ ਇਹ ਕੈਂਪ ਲਗਾਇਆ ਗਿਆ, ਆਓ ਸੁਣਦੇ ਹਾਂ ਦਿਓਲ ਹਸਪਤਾਲ ਦੇ ਡਾਕਟਰ ਹਰਿੰਦਰ ਸਿੰਘ ਦਿਓਲ ਤੋਂ। ਬਣੇ ਰਹੋ KALANAUR POST NEWS ਦੇ ਨਾਲ।
ਸਤਿ ਸ਼੍ਰੀ ਅਕਾਲ ਜੀ। ਅੱਜ ਮਿਤੀ 16 ਨਵੰਬਰ 2025 ਵਿੱਚ ਦਿਓਲ ਮਲਟੀ ਸਪੈਸ਼ਲਿਟੀ ਹਸਪਤਾਲ ਗੁਰਦਾਸਪੁਰ ਵੱਲੋਂ ਪ੍ਰਾਚੀਨ ਸ਼ਿਵ ਮੰਦਿਰ ਕਲਾਨੌਰ ਵਿਖੇ ਇੱਕ ਵਿਸ਼ਾਲ ਮੈਡੀਕਲ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਵੱਖ-ਵੱਖ ਵਿਭਾਗਾਂ ਦੇ ਡਾਕਟਰਾਂ ਨੇ ਸਾਰੇ ਮਰੀਜ਼ਾਂ ਨੂੰ ਦੇਖਿਆ, ਉਹਨਾਂ ਦੇ ਲੋੜੀਂਦੇ ਟੈਸਟ ਕੀਤੇ ਆ ਅਤੇ ਮੁਫਤ ਜਿਹੜੀਆਂ ਦਵਾਈਆਂ ਵੰਡੀਆਂ ਆ। ਔਰ ਇਸ ਮੈਡੀਕਲ ਦਾ ਕੈਂਪ ਦਾ ਜਿਹੜਾ ਮੇਨ ਮਕਸਦ ਸੀਗਾ, ਉਹ ਇਹ ਸੀਗਾ ਕਿ ਜੋ ਆਮ ਪਬਲਿਕ ਹੈ, ਉਹਦੇ ਵਿੱਚ ਇੱਕ ਅਵੇਅਰਨੈਸ ਪੈਦਾ ਕੀਤੀ ਜਾਵੇ, ਕਿਉਂਕਿ ਅਸੀਂ ਦੇਖਿਆ ਹੈ ਕਿ ਬਹੁਤ ਸਾਰੇ ਮਰੀਜ਼ ਨੇ ਜਿਹੜੇ ਅਸੀਂ ਦੇਖੇ ਨੇ, ਜਿਨ੍ਹਾਂ ਨੂੰ ਆਪਣੀ ਹੈਲਥ ਬਾਰੇ ਕੁਝ ਜ਼ਿਆਦਾ ਜਾਣਕਾਰੀ ਨਹੀਂ ਹੈਗੀ ਕਿ ਉਹ ਕਿਸ ਬਿਮਾਰੀ ਦੇ ਨਾਲ ਜਿਹੜਾ ਜੂਝ ਰਹੇ ਨੇ। ਕਈਆਂ ਦੀ ਜਿਹੜੀ ਸ਼ੂਗਰ ਹੈ ਬਹੁਤ ਜ਼ਿਆਦਾ ਵਧੀ ਹੋਈ ਸੀ, ਕਈਆਂ ਦਾ ਬੀਪੀ ਬਹੁਤ ਜ਼ਿਆਦਾ ਵਧਿਆ ਹੋਇਆ ਸੀ ਅਤੇ ਹੋਰ ਵੀ ਹਾਰਟ ਦੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਬਹੁਤ ਜ਼ਿਆਦਾ ਅੱਗੇ ਸਾਹਮਣੇ ਆਈਆਂ, ਜਿਨ੍ਹਾਂ ਬਾਰੇ ਉਹਨਾਂ ਨੂੰ ਪਤਾ ਹੀ ਕੁਝ ਨਹੀਂ ਸੀਗਾ। ਔਰ ਹੁੰਦਾ ਕੀ ਹੈ ਕਿ ਜਦੋਂ ਇਹ ਬਿਮਾਰੀਆਂ ਜਿਹੜੀਆਂ ਨੇ ਇੱਕਦਮ ਵੱਧ ਜਾਂਦੀਆਂ ਨੇ, ਤਾਂ ਫਿਰ ਜਿਹੜਾ ਉਹ ਜ਼ਿੰਦਗੀ ਦੇ ਮੌਤ ਦੇ ਵਿੱਚ ਪੇਸ਼ੈਂਟ ਜਿਹੜਾ ਉਹ ਆ ਜਾਂਦਾ ਹੈ। ਸੋ ਅੱਜ ਨਾਨ ਇਨਵੇਸਿਵ ਕਾਰਡੀਓਲੋਜੀ ਦੇ ਡਾਕਟਰ ਸਾਹਿਬ ਡਾਕਟਰ ਗੌਰਵ, ਆਰਥੋਪੈਡਿਕ ਦੇ ਡਾਕਟਰ ਸਾਹਿਬ doctor Kamaldeep Singh and general surgery ਦੇ ਡਾਕਟਰ ਡਾਕਟਰ ਹਰਮਨਪ੍ਰੀਤ ਸਿੰਘ, ਕ੍ਰਿਟੀਕਲ ਕੇਅਰ ਦੇ ਵਿਭਾਗ ਦੇ ਡਾਕਟਰ ਡਾਕਟਰ ਨਿਪੁੰਨ ਸੈਣੀ ਔਰ ਸਾਡੇ ਨਾਲ ਜਿਹੜੇ ਸਹਿਯੋਗੀ ਮੈਡੀਕਲ ਅਫਸਰ ਡਾਕਟਰ ਅੰਕੁਸ਼ ਤੇ ਡਾਕਟਰ ਮੁਕਤੀ ਜਿਹੜੇ ਆ ਉਹ ਮੌਜੂਦ ਰਹੇ ਨੇ। ਔਰ ਅਸੀਂ ਦਿਓਲ ਮਲਟੀ ਸਪੈਸ਼ਲਿਟੀ ਹਸਪੀਟਲ ਵੱਲੋਂ ਸਾਰੇ ਕਲਾਨੌਰ ਨਿਵਾਸੀਆਂ ਦਾ ਔਰ ਖਾਸ ਕਰਕੇ ਮੰਦਿਰ ਦੇ ਕਮੇਟੀ, ਸ਼ਿਵਾਲਾ ਮੰਦਿਰ ਦੀ ਕਮੇਟੀ ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਇਸ ਮੈਡੀਕਲ ਕੈਂਪ ਨੂੰ ਸਫਲ ਬਣਾਉਣ ਵਾਸਤੇ। ਅਸੀਂ ਇੱਥੇ ਕੋਈ ਆਪਣੀ ਪਬਲਿਸਿਟੀ ਵਾਸਤੇ ਨਹੀਂ ਆਏ ਹਾਂ। ਅਸੀਂ ਇੱਕ ਇਹ ਕੈਂਪ ਜਿਹੜਾ ਰੂਟੀਨਲੀ ਲਗਾਉਂਦੇ ਰਹਿੰਦੇ ਹਾਂ ਤਾਂ ਕਿ ਲੋਕਾਂ ਦੇ ਵਿੱਚ ਜਿਹੜੀ ਆ ਉਹ ਅਵੇਅਰਨੈਸ ਪੈਦਾ ਕੀਤੀ ਜਾਵੇ। ਸਰ, ਲਗਭਗ 200 ਮਰੀਜ਼ ਜਿਹੜਾ ਅਸੀਂ ਦੇਖ ਲਿਆ ਜੀ। ਹਾਲੇ ਵੀ ਜਿਹੜੇ ਪੇਸ਼ੈਂਟ ਕੁਝ ਜਿਹੜੇ ਬਾਕੀ ਦੇਖਣੇ ਨੇ ਔਰ ਅਸੀਂ ਸਾਰਿਆਂ ਨੂੰ ਜੋ ਵੀ ਜਿੱਦਾਂ ਦੀ ਉਹਨਾਂ ਦੀ ਡਿਜ਼ੀਜ਼ ਹੈਗੀ ਆ, ਉਹਦੇ ਹਿਸਾਬ ਨਾਲ ਅਸੀਂ ਟੈਸਟ ਵੀ ਲਿਖ ਰਹੇ ਹਾਂ ਔਰ ਅਸੀਂ ਉਹ ਟੈਸਟ ਜਿਹੜੇ ਨੇ ਆਪਣੇ ਹਸਪੀਟਲ ਦੇ ਵਿੱਚ ਜਿਹੜੇ ਆ ਉਹ ਬਹੁਤ ਹੀ ਵਾਜਿਬ ਰੇਟਾਂ ਤੇ ਜਿਹੜਾ ਕਰਾਂਗੇ।